ਸਾਡੀ ਇਹ ਪੰਜਾਬੀ ਕੌਮ ਇੰਨੀ ਅੰਨੀ ਕਿਵੇਂ ਹੋ ਸਕਦੀ ਆ? ਦੇਖੋ, ਕਿਸੇ ਪੰਜਾਬੀ ਨੇ ਕੰਮ ਚਲਾਇਆ ਤੇ ਗਾਹਕ ਇੱਕ ਵੀ ਹੈ ਨਹੀਂ ਗਾ ਇਸ ਤੇ। ਇਸ ਪੰਜਾਬੀ ਕੋਲ ਗਾਹਕ ਇੱਕ ਵੀ ਹੈ ਨਹੀਂਗਾ। ਯਾਰ, ਇੰਨੀ ਅੰਨੀ ਕਿਵੇਂ ਹੋ ਸਕਦੀ ਆ? ਸੱਚ ਜਾਣਿਓ, ਤੁਸੀਂ ਪ੍ਰਵਾਸੀਆਂ ਦੇ ਨਾ ਘਰ ਭਰ ਦਿੱਤੇ ਆ ਤੇ ਸਾਡੇ ਪੰਜਾਬੀ ਤੋਂ ਤੁਸੀਂ ਦਸ ਰੁਪਏ ਦੀ ਚੀਜ਼ ਨਹੀਂ ਖਰੀਦਦੇ। ਕਿੰਨੀ ਉਮੀਦ ਨਾਲ ਜੇ ਕੋਈ ਪੰਜਾਬੀ ਕੰਮ ਚਲਾਉਣ ਲੱਗਦਾ ਨਾ, ਤੇ ਆਪਾਂ ਉਸ ਦਾ ਸਾਥ ਨਹੀਂ ਦਿੰਦੇਗੇ। ਨਾਲੇ ਪੰਜਾਬੀ ਸਾਫ ਸੁਥਰੀ ਚੀਜ਼ ਲਿਆਊਗਾ, ਵੇਚੂਗਾ ਤੇ ਆਪਾਂ ਉਹਨਾਂ ਤੋਂ ਖਰੀਦਾਂਗੇ। ਤੇ ਆਪਾਂ ਪ੍ਰਵਾਸੀਆਂ ਤੋਂ ਮਾੜੀਆਂ ਚੀਜ਼ਾਂ ਖਰੀਦ ਖਰੀਦ ਨਾ ਉਹਨਾਂ ਦੇ ਘਰ ਭਰ ਦਿੱਤੇ ਤੇ ਆਪਾਂ ਬਿਮਾਰੀਆਂ ਨੂੰ ਘਰੇ ਲੈ ਆਏ ਆ। ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਵੀਡੀਓ ਆਉਂਦੀਆਂ। ਇੱਕ ਆਹ ਵੀਡੀਓ ਹੋਰ ਪਲੇ ਹੋਣ ਲੱਗੀ ਆ। ਦੇਖੋ, ਆ ਪ੍ਰਵਾਸੀ ਦੇ ਕੋਲੇ ਕਿੰਨਾ ਇਕੱਠ ਆ, ਪੰਜਾਬੀ ਪ੍ਰਵਾਸੀ ਕੋਲ ਖੜੇ ਆ ਤੇ ਇੱਕ ਪਾਸੇ ਆਹ ਦੇਖੋ, ਪੰਜਾਬੀ ਕੋਲੇ ਕੋਈ ਗਾਹਕ ਹੈ ਨਹੀਂਗਾ, ਇੱਕ ਵੀ ਗਾਹਕ ਹੈ ਨਹੀਂਗਾ। ਮੈਨੂੰ ਤਾਂ ਇਦਾਂ ਲੱਗਦਾ ਹੁੰਦਾ ਕਈ ਵਾਰ ਇਹ ਵੀਡੀਓ ਦੇਖ ਕੇ ਬਈ ਜਿਵੇਂ ਕੋਈ ਹੈ ਨਾ ਇਹ ਪ੍ਰਵਾਸੀ ਆ ਚੀਜ਼ ਫ੍ਰੀ ਦਿੰਦਾ ਪਿਆ ਹੋਵੇ। ਕੋਈ ਸਫਾਈ ਨਹੀਂ ਹੁੰਦੀਗੀ ਤੇ ਪੰਜਾਬੀ ਆ ਜਿਹੜਾ ਕਿੰਨੀ ਸਫਾਈ ਨਾਲ, ਕਿੰਨੀ ਨਿਸ਼ਚਾ ਨਾਲ ਆਪਣੀ ਚੀਜ਼ ਨੂੰ ਵੇਚ ਰਿਹਾ ਹੁੰਦਾ, ਤੇ ਆਪਾਂ ਇਹਨਾਂ ਪ੍ਰਵਾਸੀਆਂ ਤੋਂ ਖਰੀਦ ਖਰੀਦ ਕੇ ਬਿਮਾਰੀਆਂ ਨਾਲ ਭਰੇ ਜਾ ਰਹੇ ਹਾਂ। ਹੁਣ ਇੱਕ ਵੀਡੀਓ ਹੋਰ ਪਲੇ ਹੋਊਗੀ, ਉਹਦੇ ਵਿੱਚ ਦੇਖੋ ਕਿੱਦਾਂ ਆ ਪ੍ਰਵਾਸੀ ਹੈ ਨਾ ਜਿਹੜੇ ਨਾ ਜਿਹੜੇ ਬਾਹਰੋਂ ਫਲ ਫਰੂਟ ਆ ਰਿਹਾ ਨਾ, ਤੇ ਕਿੱਦਾਂ ਕੋਈ ਦਾਗ ਵਾਲਾ, ਕੋਈ ਜ਼ਿਆਦਾ ਟਾਈਮ ਵਾਲਾ ਪਿਆ ਨਾ, ਤੇ ਉਸ ਨੂੰ ਕਿੱਦਾਂ ਇਹ ਵੇਖੋ ਕਰ ਰਹੇ ਆ ਨਾ, ਤੇ ਕਰਕੇ ਉਸ ਦੀ ਵਿਕਰੀ ਕਰ ਰਹੇ ਆ। ਆਪਣੇ ਦਿਮਾਗ ਨਾਲ ਚੱਲ ਰਹੇ ਆ, ਆਪਣੇ ਦਿਮਾਗ ਨਾਲ ਪੈਸਾ ਕਮਾ ਰਹੇ ਆ। ਮੈਂ ਤਾਂ ਵੀਰ ਮੇਰੇ ਇਹੀ ਕਹਿਣਾ ਚਾਹਾਂਗਾ ਕਿ ਜੇ ਕੋਈ ਪੰਜਾਬੀ ਕੰਮ ਚਲਾਉਂਦਾ ਨਾ, ਉਹ ਬੜੀ ਸਫਾਈ ਨਾਲ ਕੰਮ ਚਲਾਉਂਦਾ ਤੇ ਬੜੇ ਦਿਲੋਂ ਕੰਮ ਚਲਾਉਂਦਾ ਤੇ ਪ੍ਰਮਾਤਮਾ ਦਾ ਸ਼ੁਕਰ ਵੀ ਕਰਦਾ ਵਾ। ਸ਼ਾਮ ਨੂੰ ਜਿਹੜਾ ਉਸਦੇ ਹੱਥ ਵਿੱਚ ਪ੍ਰਮਾਤਮਾ ਜੋ ਵੀ ਕੁਛ ਰੱਖਦਾ ਵਾ। ਜਦੋਂ ਪੰਜਾਬੀ ਕੋਈ ਕੰਮ ਚਲਾਉਂਦਾ ਨਾ, ਪ੍ਰਮਾਤਮਾ ਜ਼ਰੀਆ ਬਣਾਉਂਦਾ। ਪੰਜਾਬੀ ਪੰਜਾਬੀ ਦੇ ਹੀ ਕੰਮ ਆਵੇ ਤੇ ਪੰਜਾਬੀ ਨੂੰ ਜ਼ਰੀਆ ਬਣਾਉਂਦਾ। ਆਪਾਂ ਨੂੰ ਜ਼ਰੀਆ ਬਣਨਾ ਚਾਹੀਦਾ। ਜੇ ਆਪਾਂ ਨੂੰ ਇੱਕ ਰੁਪਈਆ ਦੋ ਰੁਪਈਏ ਚੀਜ਼ ਮਹਿੰਗੀ ਮਿਲ ਰਹੀ ਹੈ ਨਾ, ਕੋਈ ਕਾਰਨ ਹੋ ਸਕਦਾ, ਤੇ ਜੇ ਕੋਈ ਇੱਕ ਦੋ ਰੁਪਈਏ ਚੀਜ਼ ਸਸਤੀ ਮਿਲ ਰਹੀ ਹੈ ਨਾ, ਉਹਦਾ ਵੀ ਕਾਰਨ ਹੋ ਸਕਦਾ। ਆਪਾਂ ਇਹ ਚੀਜ਼ਾਂ ਨੂੰ ਸਮਝਦੇ ਨਹੀਂ ਗੇ। ਪਰ ਬੜਾ ਦੁੱਖ ਹੁੰਦਾ ਯਾਰ ਜਦੋਂ ਪੰਜਾਬੀ ਵਿਹਲੇ ਬੈਠੇ ਆ। ਜੇ ਪੰਜਾਬੀਆਂ ਨੇ ਹੁਣ ਕੰਮ ਵੀ ਚਲਾ ਲਏ ਆ ਤਾਂ ਪ੍ਰਵਾਸੀਆਂ ਦੇ ਘਰ ਆਪਾਂ ਭਰੀ ਜਾਂਦੇ ਪਏ ਆ। ਬਾਕੀ ਤੁਹਾਡਾ ਕੀ ਕਮੈਂਟ ਆ, ਜ਼ਰੂਰ ਕਰਕੇ ਜਾਇਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਯਾਰ। ਪੰਜਾਬੀ ਜੇ ਕੋਈ ਵੀ ਪੰਜਾਬੀ ਕੰਮ ਚਲਾਉਂਦਾ ਨਾ, ਉਹਦਾ ਹੌਸਲਾ ਵਧਾਈਏ ਯਾਰ, ਤਾਂ ਕਿ ਹਰ ਇੱਕ ਕੰਮ ਆਪਣਾ ਪੰਜਾਬ 'ਚ ਹੋ ਸਕੇ। ਹਰ ਇੱਕ ਪੰਜਾਬੀ ਆ ਹਰ ਇੱਕ ਪੰਜਾਬੀ ਨੂੰ ਬਾਹਰ ਨਾ ਜਾਣਾ ਪਵੇ, ਆਪਦਾ ਕੰਮ ਕਾਰ ਇੱਥੇ ਹੀ ਕਰ ਲਵੇ।
ਤੇ ਆਪਾਂ ਨੂੰ ਵੀ ਚੰਗਾ ਖਾਣ ਪੀਣ ਮਿਲੂਗਾ, ਚੰਗੀਆਂ ਚੀਜ਼ਾਂ ਮਿਲਣਗੀਆਂ। ਬਾਕੀ ਆਪਾਂ ਰਹੀ ਗੱਲ ਇਹ, ਜੇ ਪੰਜਾਬ ਪ੍ਰਵਾਸੀਆਂ ਦੇ ਘਰ ਭਰੀ ਜਾਂਦੇ ਆ ਨਾ, ਆਉਣ ਵਾਲੇ ਟਾਈਮ 'ਚ ਇਹਨਾਂ ਦੇ ਬੇਟੇ ਬੇਟੀਆਂ ਬਹੁਤ ਜ਼ਿਆਦਾ ਪੜ੍ਹ ਰਹੇ ਆ, ਚੰਗੀਆਂ ਨੌਕਰੀਆਂ ਮਿਲ ਰਹੀਆਂ ਉਹਨਾਂ ਨੂੰ, ਚੰਗੇ ਪੁਲਿਸ ਅਫਸਰ ਬਣ ਰਹੇ ਆ, ਠੀਕ ਆ, ਬਹੁਤ ਅਹੁਦੇ 'ਤੇ ਪਹੁੰਚ ਰਹੇ ਆ ਤੇ ਆਪਾਂ ਇਹਨਾਂ ਦੇ ਨੌਕਰ ਲੱਗਣਾ ਐਂਡ 'ਤੇ। ਬਈ ਮੈਂ ਤਾਂ ਇਹੀ ਗੱਲ ਕਵਾਂਗਾ, ਜੇ ਕੋਈ ਪੰਜਾਬੀ ਕੰਮ ਚਲਾਉਂਦਾ ਨਾ, ਚਲਾਉਣ ਉਹਨੂੰ ਉਹਦਾ ਹੌਸਲਾ ਇੰਨਾ ਕੁ ਜ਼ਿਆਦਾ ਵਧਾਓ, ਅੱਜ ਇੱਕ ਚਲਾ ਰਿਹਾ ਤੇ ਕੱਲ੍ਹ ਨੂੰ ਉਸ ਨੂੰ ਵੇਖ ਕੇ ਦਸ ਚਲਾਉਣ। ਬਾਕੀ ਦੋਸਤੋ ਮੈਸੇਜ ਸੀਗਾ, ਜੇ ਚੰਗਾ ਲੱਗਾ ਤਾਂ ਸ਼ੇਅਰ ਜ਼ਰੂਰ ਕਰ ਦਿਓ ਯਾਰ। ਆ ਜਿਹੜੇ ਵੀਰ ਕੰਮ ਚਲਾ ਰਹੇ, ਪੰਜਾਬੀ ਵੀਰ ਕੰਮ ਚਲਾ ਰਹੇ, ਇਹਨਾਂ ਦੇ ਨਾਂ ਤੇ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਲੋਕ ਇਹ ਮੈਸੇਜ ਸੁਣਨ, ਜਿੱਥੇ ਵੀ ਪੰਜਾਬੀ ਕੋਈ ਕੰਮ ਕਰਦਾ ਦਿਸੇ, ਕੋਈ ਸਬਜ਼ੀ ਵਗੈਰਾ ਵੇਚ ਰਿਹਾ, ਕੋਈ ਦੁਕਾਨਦਾਰੀ ਕੋਈ ਵੀ ਚਲਾ ਰਿਹਾ ਨਾ, ਉਸ ਦਾ ਉਸ ਤੋਂ ਖਰੀਦਣ, ਉਸ ਦਾ ਹੌਸਲਾ ਵਧੇ ਤੇ ਉਸ ਨੂੰ ਹੌਸਲੇ ਨੂੰ ਦੇਖ ਕੇ ਹੋਰ ਪੰਜਾਬੀ ਆਪਦਾ ਕੰਮ ਚਲਾਵੇ, ਤਾਂ ਕਿ ਜੇ ਸਾਡਾ ਪੰਜਾਬ ਨਾ ਇੱਥੇ ਸੋਨੇ ਦੀ ਚਿੜੀ ਬਣ ਜੇ। ਬਾਕੀ ਮੈਸੇਜ ਸੀਗਾ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।